ਪਟਿਆਲਾ ਤੋਂ ਜਿਹੜੇ ਐਂਬੂਲੈਂਸ ਸੀਗੀ ਪੀ ਵੀ ਗਿਆਰਾਂ ਸੀ ਐਕਸ ਗਿਆਰਾਂ ਅਠਵੰਜਾ, ਜੋ ਵੈਨ ਹੈ, ਇਹ 'ਤੇ ਮਰੀਜ਼ ਬੁਢਲਾਡਾ ਛੱਡਣ ਵਾਸਤੇ ਆਇਆ ਸੀ। ਜਦੋਂ ਇਹ ਵਾਪਸ ਜਾ ਰਿਹਾ ਸੀ ਤਾਂ ਨੇੜੇ ਬਿਜਲੀ ਗ੍ਰਿਡ ਮੇਨ ਸੜਕ ਜਿਹੜੀ ਬੁਢਲਾਡਾ ਭੀਖੀ ਰੋਡ ਤੇ ਕਿਸੇ ਅਵਾਰਾ ਪਸ਼ੂ ਨਾਲ ਟਕਰਾਉਣ ਕਰਕੇ ਐਕਸੀਡੈਂਟ ਹੋਇਆ ਸੀ। ਉਸ ਹਾਦਸੇ 'ਚ ਇਹਦੇ ਸੱਟਾਂ ਲੱਗ ਗਿਆ ਸੀ। ਇਹ ਰਜਤ ਕੁਮਾਰ ਸੀਗਾ ਮੁੰਡਾ ਜਿਹੜਾ ਚਾਲਕ ਸੀਗਾ, ਪਟਿਆਲੇ ਦਾ ਰਹਿਣ ਵਾਲਾ ਸੀ। ਉਹਦੇ ਸੱਟਾਂ ਲੱਗੀਆਂ, ਉਹਦੇ 'ਚ ਇਹਦੀ ਬਾਅਦ 'ਚ ਸੱਟਾਂ ਕਾਰਨ ਮੌਤ ਹੋ ਗਈ। ਉਹਦੇ ਪਿਤਾ ਦੇ ਬਿਆਨ ਤੇ ਅਸੀਂ ਜਿਹੜੀ ਇਹਦੇ ਇੱਕ ਸੌ ਚੁਰਾਨਵੇਂ ਦੀ ਕਾਰਵਾਈ ਕਰ ਰਹੇ ਹਾਂ। ਇੱਕ ਬਲਦੇਵ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਸੇਖਵਾਂ ਸੰਗਰੂਰ ਨੇ ਸਾਡੇ ਕੋਲ ਬਹੁਤ ਇਤਲਾਹ ਦਿੱਤੀ ਸੀ ਕਿ ਉਹਦਾ ਜਿਹੜਾ ਬੇਟਾ ਹੈ ਅੰਮ੍ਰਿਤਪਾਲ ਸਿੰਘ ਤੇ ਉਹਦੇ ਘਰਾਂ ਵਾਲੀ ਨਛੱਤਰ ਕੌਰ, ਉਮਰ ਕਰੀਬ ਪੰਜਾਹ ਬਵੰਜਾ ਸਾਲ, ਉਹ ਦੋਨੇ ਬੁਲਟ ਮੋਟਰਸਾਈਕਲ ਤੇ ਜਾ ਰਹੇ ਸੀ ਤਾਂ ਨੇੜੇ ਜਿਹੜਾ ਇਹ ਹੈ ਪੁਲ, ਡਰੇਨ ਪੁਲ, ਇੱਥੇ ਕਿਸੇ ਅਵਾਰਾ ਪਸ਼ੂ ਆਉਣ ਕਰਕੇ ਉਹਦਾ ਜਿਹੜਾ ਮੋਟਰਸਾਈਕਲ ਅਚਨਚੇਤ ਸਲਿੱਪ ਹੋਣ ਕਰਕੇ ਜਿਹੜਾ ਉਹਦੇ ਦੋਨੇ ਡਿੱਗ ਪਏ ਸੀ, ਜਿਹਦੇ 'ਚ ਦੋਨਾਂ ਦੇ ਸੱਟਾਂ ਲੱਗੀਆਂ ਸੀ। ਨਛੱਤਰ ਕੌਰ ਦੀ ਸੱਟਾਂ ਲੱਗਣ ਕਾਰਨ ਮੌਤ ਹੋ ਗਈ। ਉਹਦਾ ਬੇਟਾ ਅੰਮ੍ਰਿਤਪਾਲ ਹੈ ਜਿਹੜਾ, ਉਹ ਹਜੇ ਰੈਫਰ ਹੈ, ਰਜਿੰਦਰਾ ਹਸਪੀਟਲ 'ਚ ਦਾਖਲ ਹੈ। ਇਹਨਾਂ ਦੇ ਪਿਤਾ ਦੇ ਬਿਆਨ ਤੇ ਅਸੀਂ ਜਿਹੜੀ ਹੈ ਅਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਬਿਆਨ ਤੇ ਇੱਕ ਸੌ ਚੁਰਾਨਵੇਂ ਦੀ ਕਾਰਵਾਈ ਕਰ ਰਹੇ ਹਾਂ।